ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦੋ ਜੂਨ ਦੋ ਹਜ਼ਾਰ ਪੱਚੀ ਹੋ ਚੁੱਕਿਆ, ਟਾਈਮ ਕਰੀਬ ਰਾਤ ਦੇ ਅੱਠ ਕੁ ਵਜਣ ਜਾ ਰਹੇ ਨੇ। ਇੱਕ ਹਲਕਾ ਪੱਛਮੀ ਸਿਸਟਮ, ਮਤਲਬ ਕਿ ਵੈਸਟਰਲੀ ਜੈਟ, ਜਿਹੜੀ ਪੰਜ ਕਿਲੋਮੀਟਰ ਦੀ ਉਚਾਈ ਤੇ ਐਕਟਿਵ ਹੁੰਦੀ ਦਿਖਾਈ ਦੇ ਰਹੀ ਆ, ਜਿਸ ਦੇ ਚੱਲਦਿਆਂ ਤਿੰਨ ਤੇ ਚਾਰ ਜੂਨ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਖਾਸ ਕਰਕੇ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਮਾਝਾ ਦੁਆਬਾ ਵਿੱਚ ਟੁੱਟਵੇਂ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਹੋ ਸਕਦੀ ਆ। ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਮੀਂਹ ਜਿਹੜਾ ਹਲਕਾ ਦਰਮਿਆਨਾ ਹੋਊਗਾ, ਕਿਤੇ ਕਿਤੇ ਤਕੜੀ ਝੱਟ ਜ਼ਰੂਰ ਲੱਗ ਸਕਦੀ ਹੈਗੀ, ਪਰ ਮੀਂਹ ਟੁੱਟਵਾਂ ਤੇ ਹਲਕਾ ਦਰਮਿਆਨਾ ਹੋਊਗਾ, ਕਿਤੇ ਕਿਤੇ ਤਕੜੀ ਝੱਟ ਜ਼ਰੂਰ ਲੱਗੂਗੀ ਤੇ ਨਾਲ ਇੱਕਾ ਦੁੱਕਾ ਥਾਂ ਕਿਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਹੈਗਾ। ਜੇ ਤਿੰਨ ਜੂਨ ਨੂੰ ਦੁਪਹਿਰ ਬਾਅਦ ਹਲਚਲ ਹੁੰਦੀ ਹੈ ਤਾਂ ਬਹੁਤੇ ਖੇਤਰਾਂ ਨੂੰ ਕਵਰ ਕਰੂਗੀ। ਜੇ ਤਿੰਨ ਜੂਨ ਤੜਕਸਾਰ ਜਾਂ ਰਾਤ ਬਰਾਤੇ ਹਲਚਲ ਹੁੰਦੀ ਹੈ ਤਾਂ ਮੀਂਹ ਦੀ ਕਾਰਵਾਈ ਜਿਹੜੀ ਜ਼ਿਆਦਾ ਇਲਾਕਿਆਂ ਵਿੱਚ ਟੁੱਟਵੀਂ ਹੀ ਰਹੂਗੀ, ਪਰ ਫਿਰ ਵੀ ਉਮੀਦ ਇਹ ਜਾਪ ਰਹੀ ਆ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿਚਕਾਰ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਹਰਿਆਣਾ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਤੇ ਉੱਤਰੀ ਰਾਜਸਥਾਨ, ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਦੇ ਬਹੁਤੇ ਇਲਾਕਿਆਂ ਵਿੱਚ ਜਿਹੜਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈਗਾ, ਜਿਹਦੇ ਨਾਲ ਦਿਨ ਦੇ ਪਾਰੇ ਵਿੱਚ ਵੀ ਹਲਕੀ ਗਿਰਾਵਟ ਆਊਗੀ, ਪਰ ਇਹ ਗਰਮੀ ਵਧਣ ਤੋਂ ਪਹਿਲਾਂ ਇੱਕ ਆਖਰੀ ਰਾਹਤ ਹੋਊਗੀ।